ਜੋ ਕਿ ਬੀਬੀ ਅਮਰੋ ਜੀ ਬਹੁਤ ਹੀ ਪਿਆਰ ਭਾਵਨਾ ਦੇ ਨਾਲ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਆਸਾ ਜੀ ਦੀ ਵਾਰ ਦਾ ਪਹਿਲਾ ਸ਼ਲੋਕ ਪੜ੍ਹਦੇ ਹਨ ਭਾਈ।
ਹਾਂਜੀ, ਖੜ੍ਹੇ ਹਾਂ ਪਿੰਡ ਭੱਠਲ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਰਾਓ ਪੱਤੀ ਵੱਲੋਂ ਹਰ ਹਰ ਸਾਲ ਦੀ ਤਰ੍ਹਾਂ ਮਾਘ ਦੀ ਦਸਵੀਂ ਨੂੰ ਸ਼ਹੀਦਾਂ ਦਾ ਪ੍ਰੋਗਰਾਮ ਕਰਾਇਆ ਜਾਂਦਾ ਹੈ।
ਰਾਊਪਤੀ ਵੱਲੋਂ
ਕੀਰਤਨ ਦਰਬਾਰ ਸਜਾਏ ਜਾਂਦੇ ਨੇ। ਸਾਡੇ ਨਾਲ ਨੇ ਮਨਦੀਪ ਸਿੰਘ ਭੱਠਲ ਤੇ ਹੋਰ ਪਿੰਡ ਦੇ ਮੋਹਤਬਰ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਮਨਦੀਪ ਜੀ, ਹਾਂਜੀ ਮਨਦੀਪ ਜੀ, ਕੀ ਕਹੋਗੇ?
ਪਹਿਲਾਂ ਦੀ ਸੰਗਤ ਵੱਲੋਂ, ਰਾਊਪਤੀ ਵੱਲੋਂ ਜੀ ਇੱਥੇ ਹਰ ਸਾਲ ਸਿੰਘਾਂ ਸ਼ਹੀਦਾਂ ਦੇ ਸਥਾਨ ਦੇ ਉੱਪਰ ਮਾਘ ਦੀ ਦਸਮੀਂ ਦਾ ਅਖੰਡ ਪਾਠ ਸਾਹਿਬ ਆਰੰਭ ਕਰਾ ਕੇ ਮਾਘ ਦੀ ਦਸਮੀਂ ਨੂੰ ਉਹਨਾਂ ਦੇ ਭੋਗ ਪਾਏ ਜਾਂਦੇ ਨੇ। ਤੇ ਇਹ ਸਥਾਨ ਤੇ ਮਤਲਬ ਦਸਵੀਂ ਹਰ ਸਾਲ ਮਹੀਨੇ ਦੀ ਮਨਾਈ ਜਾਂਦੀ ਆ ਤੇ ਮਤਲਬ ਸਾਲ ਬਾਅਦ ਇੱਥੇ ਅਸੀਂ ਅਖੰਡ ਪਾਠ ਸਾਹਿਬ ਕਰਵਾ ਕੇ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਰਾਊ ਪੱਤੀ ਦੇ ਜਿੰਨੇ ਵੀ ਪਰਿਵਾਰ ਨੇ ਉਹਨਾਂ ਵੱਲੋਂ, ਐਨ ਆਰ ਆਈ ਵੀਰਾਂ ਵੱਲੋਂ ਬਹੁਤ ਵੱਡਾ ਸਹਿਯੋਗ ਹੁੰਦਾ। ਰਲ ਮਿਲ ਕੇ ਇੱਥੇ ਵੱਡਾ ਉਪਰਾਲਾ ਕੀਤਾ ਜਾਂਦਾ। ਗੁਰੂ ਕੇ ਲੰਗਰ ਅਤੁੱਟ ਵਰਤਦੇ ਹਨ ਤੇ ਲੋਕ ਤਨੋਂ ਮਨੋਂ ਸੇਵਾ ਕਰਦੇ ਹਨ। ਕੀਰਤਨ ਵਾਲੇ ਜਥੇ ਆਪਣਾ ਕਵੀਸਰੀ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਹਨ। ਤੇ ਅਸੀਂ ਮਤਲਬ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਦਾਂ ਦੇ ਧਾਰਮਿਕ ਉਪਰਾਲੇ ਹੁੰਦੇ ਰਹਿਣ ਤਾਂ ਮਤਲਬ ਲੋਕ ਧਾਰਮਿਕ ਉਹਨਾਂ ਨਾਲ ਜੁੜੇ ਰਹਿੰਦੇ ਨੇ ਤੇ ਇਹ ਬਹੁਤ ਜ਼ਰੂਰੀ ਨੇ ਇਦਾਂ ਦੇ ਉਪਰਾਲੇ। ਇ- ਇਕੱਠੇ ਹੋ ਕੇ ਲੋਕ ਆਪਣਾ ਸਾਲ ਬਾਅਦ ਚਲੋ ਦਾਨ ਪੁੰਨ ਹੋ ਜਾਂਦਾ ਹੈ ਸਾਰਿਆਂ ਦਾ।
ਉਹਨਾਂ ਦੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਡੇ ਪਿੰਡ ਭੱਠਲ ਗੋਤ, ਪਿੰਡ ਵੀ ਸਾਡਾ ਭੱਠਲਾ, ਗੋਤ ਵੀ ਸਾਡਾ ਭੱਠਲਾ ਜੀ। ਅਸੀਂ ਇੱਥੇ ਸਿੰਘ ਸ਼ਹੀਦਾਂ ਦੇ ਹਰ ਸਾਲ ਦੀ ਤਰ੍ਹਾਂ ਸ- ਪਾਠ ਪ੍ਰਕਾਸ਼ ਕਰਾਉਂਦੇ ਆ ਜੀ। ਪਾਠ ਕਰਾ ਕੇ ਹਰ ਸੰਗਤ ਸਾਡੇ ਨਾਲ ਸਹਿਯੋਗ ਦਿੰਦੀ ਹੈ ਨਗਰ ਅਹ ਤੇ ਅਸੀਂ ਹਰ ਤਰ੍ਹਾਂ ਦੀ ਹਰ ਸਾਲ ਇਸ ਪ੍ਰੋਗਰਾਮ ਨੂੰ ਸੰਗਤ ਨੂੰ ਬੇਨਤੀ ਕਰਦੇ ਹਾਂ, ਹਰ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਹੜੀ ਸੰਗਤ ਸਾਡੇ ਕੋਲ ਆਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਨਾ ਜੀ, ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ ਕਰਦੇ ਆ ਸੰਗਤਾਂ ਦਾ ਤੇ ਸ਼ੁਕਰਾਨਾ ਵਾਹਿਗੁਰੂ ਮਹਾਰਾਜ ਦਾ, ਜਿਨ੍ਹਾਂ ਦੇ ਕਾਰਨ ਸਾਡੇ ਇਹ ਆਪਣੇ ਕਾਰਜ ਨੇਪਰੇ ਚੜ੍ਹ ਰਹੇ ਨੇ। ਮਾਘ ਦੀ ਸੰਗਰਾਂਦ ਦਾ ਅਸੀਂ ਕਰਦੇ ਹੁੰਦੇ ਆ ਜੀ ਇਹ ਉਪਰਾਲਾ ਤੇ ਸਾਡੇ ਸਾਰੇ ਰਾਊ ਪੱਤੀ ਰਲ ਕੇ ਐਨ ਆਰ ਆਈ ਵੀਰ ਤੇ ਇਸ ਵਾਰ ਵੀ ਪ੍ਰੋਗਰਾਮ ਉਲੀਕਿਆ ਜੀ ਅਸੀਂ ਤੇ ਵਾ ਭੋਗ ਦੀ ਤਿਆਰੀ ਆ ਹੁਣ। ਸੰਗਤ ਦਾ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।